ਯੁੱਧ ਨਸ਼ਿਆਂ ਵਿਰੁੱਧ, ਇੱਕ ਮੁਹਿੰਮ, ਇੱਕ ਜੰਗ।
ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ।
ਅਜੇ ਕੁਮਾਰ ਉਰਫ ਬੋਨੀ, ਜੋ ਐਮਸੀ ਨੇ ਮਾਨਸਾ ਦੇ, ਨਗਰ ਕੌਂਸਲ ਮਾਨਸਾ ਦੇ, ਉਹਨਾਂ ਦੇ ਖਿਲਾਫ ਕਾਫੀ ਕ੍ਰਿਮੀਨਲ ਪਰਚੇ ਦਰਜ ਨੇ। ਜ਼ਿਆਦਾਤਰ ਉਹ ਐਨਡੀਪੀਐਸ ਐਕਟ ਦੇ ਤਹਿਤ ਨੇ ਤੇ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਸ ਦੇ ਤਹਿਤ ਪੂਰੇ ਡਿਸਟ੍ਰਿਕਟ ਮਾਨਸਾ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਰਿਮੂਵ ਕਰਵਾਏ ਗਏ ਨੇ। ਇਸੇ ਐਮਸੀ ਦਾ ਇੱਕ ਪਹਿਲਾਂ ਵੀ ਘਰ ਅਸੀਂ ਢਾਇਆ ਸੀਗਾ, ਉਹ ਵੀ ਸਰਕਾਰੀ ਜ਼ਮੀਨ ਦੇ ਉੱਪਰ ਬਣਿਆ ਹੋਇਆ ਸੀ। ਉਸੇ ਲੜੀ ਦੇ ਵਿੱਚ, ਉਸੇ ਲਗਾਤਾਰਤਾ ਦੇ ਵਿੱਚ ਅੱਜ ਇਹ ਕਾਰਵਾਈ ਹੋ ਰਹੀ ਹੈ। ਪਹਿਲਾਂ ਇਹ ਕਾਰਵਾਈ ਭੀਖੀ ਵੀ ਹੋਈ ਸੀ ਤੇ ਅਜੇ ਕੁਮਾਰ ਬੋਨੀ ਦੀ ਇੱਥੇ ਮਾਨਸਾ ਦੇ ਵਿੱਚ ਹੀ ਹੋਈ ਸੀਗੀ। ਅੱਜ ਇਹ ਉਸੇ ਲੜੀ ਦੇ ਤਹਿਤ ਕਾਰਵਾਈ ਹੋ ਰਹੀ ਹੈ।